ਲਓ ਵੀ, ਅੱਗੇ ਤੁਹਾਨੂੰ ਦਿਖਾਉਂਦੇ ਆ ਹੋਰ ਦੁਕਾਨਾਂ ਆਪਾਂ, ਜਿਵੇਂ ਤੁਸੀਂ ਦੇਖ ਸਕਦੇ ਹੋ। ਬਾਕੀ ਆਹ ਆ ਗਈ ਡਰੇਨ ਟ੍ਰੇਨ। ਲਓ ਵੀ, ਤੇ ਇਹਦੇ ਵਿੱਚ ਆਪਾਂ ਬੈਠੇ ਹਾਂ, ਆਪਾਂ ਜਰਗ ਦੇ ਮੇਲੇ ਤੇ ਬੈਠੇ ਸੀ ਇਹਦੇ ਵਿੱਚ। ਤੇ ਚੰਡੋਲ ਚੱਲ ਪਿਆ ਜੀ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਦੇ ਇੱਕ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਰਾਏਕੋਟ। ਅੱਜ ਤੁਹਾਨੂੰ ਆਪਾਂ ਸ਼ਹਿਰ ਰਾਏਕੋਟ ਦਾ ਮੇਲਾ ਦਿਖਾਵਾਂਗੇ ਤੇ ਬਹੁਤ ਵੱਡਾ ਮੇਲਾ, ਤੁਹਾਨੂੰ ਸਾਰਾ ਆਪਾਂ ਇਹ ਮੇਲਾ ਦਿਖਾਵਾਂਗੇ। ਬਾਕੀ ਤੁਸੀਂ ਕਮੈਂਟ ਜ਼ਰੂਰ ਕਰਿਓ ਵੀ ਤੁਸੀਂ ਕਿਹੜੇ ਸ਼ਹਿਰ ਤੋਂ, ਕਿਹੜੇ ਪਿੰਡ ਤੋਂ ਜਾਂ ਕਿਹੜੀ ਸਟੇਟ ਤੋਂ ਆਪਣੀ ਵੀਡੀਓ ਦੇਖਦੇ ਹੋ ਤੇ ਪੰਜਾਬ ਵਾਲੇ ਦਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਅੱਜ ਦੀ ਵੀਡੀਓ ਨੂੰ ਆਪਾਂ ਸਟਾਰਟ ਕਰਦੇ ਹਾਂ। ਅੱਜ ਤੁਹਾਨੂੰ ਸਾਰਾ ਆਪਾਂ ਅੱਜ ਦਾ ਮੇਲਾ ਦਿਖਾਉਂਦੇ ਹਾਂ। ਲਓ ਜੀ, ਤੁਹਾਨੂੰ ਦਿਖਾਉਂਦੇ ਅੱਜ ਆਪਾਂ ਰਾਏਕੋਟ ਦਾ ਮੇਲਾ ਤੇ ਬਹੁਤ ਇਕੱਠ ਆ, ਦੇਖ ਸਕਦੇ ਹੋ। ਇੱਥੇ ਵੀ ਮਠਿਆਈ ਦੀਆਂ ਤੁਹਾਨੂੰ ਦੁਕਾਨਾਂ ਬਹੁਤ ਸਾਰੀਆਂ ਮਿਲ ਜਾਣਗੀਆਂ, ਜਿਵੇਂ ਸਪਾਰ ਦੇ ਮੇਲੇ 'ਚ ਆਪਾਂ ਤੁਹਾਨੂੰ ਦਿਖਾਈਆਂ ਤੇ ਉਦਾਂ ਹੀ ਦੇਖੋ ਮਠਿਆਈ ਪਈ ਆ ਉਰੇ ਜੀ। ਲਓ।
ਦੇਖੋ, ਬਾਕੀ ਅੱਗੇ ਚੱਲਦੇ ਹਾਂ, ਅੱਗੇ ਦਿਖਾਉਂਦੇ ਤੇ ਐਵੇਂ ਸਾਰਾ ਇਹ ਮੇਲਾ ਤੁਸੀਂ ਦੇਖ ਸਕਦੇ ਹੋ। ਬਾਕੀ ਚੰਡੋਲ ਵਗੈਰਾ, ਝੂਲੇ ਵਗੈਰਾ ਤੁਹਾਨੂੰ ਆਪਾਂ ਦਿਖਾਵਾਂਗੇ ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਬਰਫੀ ਹੋ ਗਈ।
ਨਾ ਬਰਫੀ ਦੇਖ ਕਿੰਨੇ ਰੰਗਾਂ ਦੀ ਹੋ ਗਈ, ਜਿਵੇਂ ਆ ਗਜ਼ਲ ਹੋ ਗਈ ਤੇ ਐਵੇਂ ਸਾਰੀ ਮਠਿਆਈ ਤੁਹਾਨੂੰ ਇਹ ਮੇਲੇ ਦੇ ਉੱਪਰ ਮਿਲ ਜੂਗੀ। ਤੇ ਅੱਗੇ ਚੱਲਦੇ, ਅੱਗੇ ਤੁਹਾਨੂੰ ਦਿਖਾਉਂਦੇ ਆਪਾਂ। ਤੇ ਇੱਥੇ ਆ ਗਈਆਂ ਖੇਡਾਂ ਬੱਚਿਆਂ ਦੀਆਂ ਤੇ ਬੱਚੇ ਦੇ ਖੇਡਾਂ ਵੀ ਤੁਹਾਨੂੰ ਮਿਲ ਜਾਣਗੀਆਂ ਇੱਥੇ। ਲਓ ਜੀ, ਦੇਖ ਸਕਦੇ ਹੋ ਤੁਸੀਂ, ਐਵੇਂ ਸਾਰੀਆਂ ਖੇਡਾਂ ਤੁਹਾਨੂੰ ਬੱਚਿਆਂ ਦੇ ਇੱਥੋਂ ਮਿਲ ਜਾਣਗੀਆਂ ਮੇਲੇ ਦੇ ਉੱਤੋਂ ਤੇ ਬਹੁਤ ਵੱਡਾ ਮੇਲਾ ਜੀ ਇਹ। ਤੇ ਲਓ ਵੀ, ਅੱਗੇ ਤੁਹਾਨੂੰ ਦਿਖਾਉਂਦੇ ਆ ਖਜਲਾ। ਇਹ ਚੀਨੀ ਆ, ਗੁੜ ਵਾਲੀ ਵੀ ਹੁੰਦੀ ਹੈ ਨਾ ਇਹ ਜੀ? ਗੁੜ ਸੇ ਹੀ ਬਣਦੀ ਹੈ, ਗੁੜ ਸੇ। ਠੀਕ ਆ। ਤੇ ਬਾਈ ਨੇ ਆਪਾਂ ਨੂੰ ਟੇਸਟ ਕਰਨ ਨੂੰ ਦਿੱਤੀ ਆ। ਲਓ ਜੀ, ਜਿਵੇਂ ਆਹ ਦੇਖੋ ਤੇ ਐਵੇਂ। ਤੇ ਬਾਕੀ ਐਵੇਂ ਤੁਹਾਨੂੰ ਬੈਗ, ਪਰਸ ਨਾ ਸਾਰੇ ਇਹ ਮੇਲੇ ਦੇ ਉੱਤੋਂ ਮਿਲ ਜਾਣਗੇ। ਬਾਕੀ ਜਿਵੇਂ ਬੈਗ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ, ਵੱਡੀਆਂ ਵੱਡੀਆਂ ਦੁਕਾਨਾਂ ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਆਹ ਜਵੈਲਰੀ ਵਗੈਰਾ ਹੋ ਗਈ ਨਾ, ਉੱਦਾਂ ਦਾ ਸਾਰਾ ਸਮਾਨ ਤੁਹਾਨੂੰ ਇੱਥੋਂ ਮਿਲ ਜੂਗਾ। ਤੇ ਆਹ ਛੋਟੇ ਪਰਸ, ਐਵੇਂ ਦਾ ਸਾਰਾ ਇਹ ਸਮਾਨ ਇਹ ਮੇਲੇ ਦੇ ਉੱਤੋਂ ਤੁਹਾਨੂੰ ਮਿਲ ਜੂ, ਐਵੇਂ ਦੇ ਪਰਸ ਤੁਹਾਨੂੰ ਮਿਲ ਜਾਣਗੇ। ਤੇ ਬਾਕੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜਿਹੜੇ ਵੀ ਆਪਣੇ ਭੈਣ ਭਰਾ, ਸੱਜਣ ਮਿੱਤਰ ਬਾਹਰ ਗਏ ਨੇ, ਉਹਨਾਂ ਤੱਕ ਵੀਡੀਓ ਆਪਣੀ ਪਹੁੰਚ ਜਾਵੇ। ਤੇ ਅੱਜ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਰਾਏਕੋਟ ਦਾ ਮੇਲਾ ਤੇ ਬਹੁਤ ਵੱਡਾ ਮੇਲਾ ਹੁੰਦਾ ਜੀ ਇਹ। ਤੇ ਬਾਕੀ ਦੇਖੋ ਬੈਗ ਵਗੈਰਾ ਇੱਧਰ, ਲਓ ਜੀ, ਦੇਖ ਸਕਦੇ ਹੋ। ਬਾਕੀ ਇੱਧਰ ਦੇਖੋ ਤੇ ਆਹ ਜਿਵੇਂ ਡੇਲੀ ਯੂਜ਼ ਆਪਣਾ ਸਮਾਨ ਹੋ ਗਿਆ, ਜਵੈਲਰੀ ਹੋ ਗਈ ਨਾ, ਉਹ ਸਾਰਾ ਸਮਾਨ ਆ ਗਿਆ। ਲਓ ਵੀ ਦੇਖੋ। ਤੇ ਚੱਲਦੇ ਹਾਂ ਅੱਗੇ ਤੇ ਅੱਗੇ ਤੁਹਾਨੂੰ ਆਪਾਂ ਚੰਡੋਲ ਝੂਲੇ ਵੀ ਦਿਖਾਵਾਂਗੇ। ਬਾਕੀ ਅੱਗੇ ਐਵੇਂ ਸਾਰੀਆਂ ਦੁਕਾਨਾਂ ਆ ਗਈਆਂ, ਜਿਵੇਂ ਤੁਸੀਂ ਦੇਖ ਸਕਦੇ ਹੋ, ਪਰਸ ਦੇਖ ਸਕਦੇ ਹੋ, ਪਰਸ ਦੀ ਵੈਰਾਈਟੀ ਕਿੰਨੀ ਪਈ ਆ। ਤੇ ਚੱਲਦੇ ਹਾਂ ਅੱਗੇ, ਤੁਹਾਨੂੰ ਦਿਖਾਉਂਦੇ ਹਾਂ ਆਪਾਂ ਹੁਣ। ਤੇ ਆਹ ਸਾਰੀ ਇੱਧਰ ਬੱਚਿਆਂ ਦੀ ਐਕਟੀਵਿਟੀ ਆ ਗਈ ਤੇ ਇੱਥੇ ਬੱਚਿਆਂ ਦੀ ਇਹ ਸਾਰੀ ਐਕਟੀਵਿਟੀ ਆ। ਲਓ ਵੀ, ਐਵੇਂ ਦੇ ਝੂਲੇ ਤੁਹਾਨੂੰ ਮਿਲ ਜਾਣਗੇ ਬੱਚਿਆਂ ਵਾਸਤੇ ਲੱਗੇ ਹੋਏ, ਦੇਖ ਸਕਦੇ ਹੋ। ਬਾਕੀ ਅੱਗੇ ਕਿਸ਼ਤੀ ਖੜੀ ਆ ਤੇ ਆਹ ਬਰਫੀ। ਲਓ ਜੀ, ਤੇ ਬਾਕੀ ਕਮੈਂਟ ਜ਼ਰੂਰ ਕਰਿਓ ਵੀ ਤੁਸੀਂ ਕਿਹੜੇ ਸ਼ਹਿਰ ਤੋਂ ਜਾਂ ਕਿਹੜੇ ਪਿੰਡ ਤੋਂ, ਜਾਂ ਕੋਈ ਬਾਹਰੋਂ ਵੀ ਆਪਣੀ ਵੀਡੀਓ ਦੇਖਦਾ ਨਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਹ ਦੇਖੋ ਵੀ ਗਜਲਾ। ਤੇ ਬਾਕੀ ਐਵੇਂ ਤੁਹਾਨੂੰ 20-20 30-30 ਰੁਪਏ ਦਾ ਸਾਰਾ ਸਮਾਨ ਇੱਥੋਂ ਮਿਲ ਜੂਗਾ ਮੇਲੇ ਵਿੱਚ। ਤੇ ਬਹੁਤ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ ਆਹ ਸਾਰੀਆਂ ਦੁਕਾਨਾਂ ਇਹ ਮੇਲੇ ਦੇ ਵਿੱਚ ਲੱਗੀਆਂ ਹੋਈਆਂ ਨੇ ਤੇ ਬਹੁਤ ਸਾਰਾ ਤੁਹਾਨੂੰ ਮਤਲਬ ਮਟੀਰੀਅਲ ਮਿਲ ਜੂਗਾ। ਗੱਲ ਕਰੀਏ ਤੇ ਅੱਗੇ ਚੱਲਦੇ ਹਾਂ ਜੀ, ਅੱਗੇ ਤੁਹਾਨੂੰ ਦਿਖਾਉਂਦੇ ਹਾਂ। ਤੇ ਆਪਾਂ ਤੁਹਾਨੂੰ ਚੰਡੋਲ ਵੀ ਦਿਖਾਵਾਂਗੇ, ਝੂਲੇ ਵੀ ਦਿਖਾਵਾਂਗੇ। ਤੇ ਬਾਕੀ ਸਟੈਂਡ ਵੀ ਹੈਗਾ, ਜਿਵੇਂ ਆਹ ਦੇ ਸਕੂਟਰ ਮੋਟਰਸਾਈਕਲ ਦਾ ਸਟੈਂਡ ਵੀ ਹੈਗਾ। ਤੇ ਆਹ ਪਰਸ ਦੇਖੋ ਜੀ, ਲਓ ਵੀ। ਤੇ ਆਪਾਂ ਤੁਹਾਨੂੰ ਦੂਜੀ ਸਾਈਡ ਵੀ ਦਿਖਾਵਾਂਗੇ। ਤੇ ਐਵੇਂ ਦਾ ਵੀ ਸਾਰਾ ਸਮਾਨ ਮਿਲ ਜੂ, ਕੱਚ ਦਾ ਹੋ ਗਿਆ, ਜਿਵੇਂ ਆਹ ਕੱਪ ਹੋ ਗਏ ਹਨਾ, ਇਹ ਸਾਰਾ ਸਮਾਨ ਵੀ ਤੁਹਾਨੂੰ ਇਹ ਮੇਲੇ ਦੇ ਵਿੱਚੋਂ ਮਿਲ ਜੂਗਾ। ਲਓ ਜੀ ਦੇਖੋ ਸਾਰਾ। ਬਾਕੀ ਅੱਗੇ ਬੱਚੇ ਦੇ ਖੇਡਾਂ ਆ ਗਈਆਂ ਹਨਾ, ਸਾਰੀਆਂ ਬੱਚੇ ਦੇ ਤੁਹਾਨੂੰ ਖੇਡਾਂ, ਗੱਡੀਆਂ, ਕਾਰਾਂ, ਐਵੇਂ ਦਾ ਸਾਰਾ ਸਮਾਨ ਤੁਹਾਨੂੰ ਇੱਥੋਂ ਮਿਲ ਜੂਗਾ। ਲਓ ਜੀ, ਤੇ ਉਸ ਤੋਂ ਅੱਗੇ ਆ ਗਏ ਭਾਂਡੇ, ਤੇ ਤੁਹਾਨੂੰ ਭਾਂਡੇ ਵੀ ਮਿਲ ਜਾਣਗੇ ਸਟੀਲ ਦੇ, ਤੁਸੀਂ ਦੇਖ ਸਕਦੇ ਹੋ ਇਹ ਸਾਰੇ ਭਾਂਡੇ ਨੇ। ਤੇ ਆਹ ਕੱਚ ਦਾ ਸਮਾਨ ਪਿਆ ਸਾਰਾ। ਲਓ ਵੀ, ਇਹ ਸਾਰਾ ਤੁਹਾਨੂੰ ਸਮਾਨ ਰਾਏਕੋਟ ਦੇ ਮੇਲੇ ਤੋਂ ਮਿਲ ਜੂਗਾ। ਤੇ ਬਹੁਤ ਵੱਡਾ ਮੇਲਾ ਲੱਗਿਆ ਸ਼ਹਿਰ ਰਾਏਕੋਟ ਦੇ ਵਿੱਚ। ਆਹ ਦੇਖੋ ਜਿਵੇਂ ਹਨਾ, ਆਹ ਜਿਵੇਂ ਬੱਚਿਆਂ ਵਾਲੇ ਆ ਗਏ, ਰਸੋਈ ਦਾ ਸਮਾਨ ਆ ਗਿਆ ਨਾ, ਐਵੇਂ ਦਾ ਸਾਰਾ ਸਮਾਨ ਤੁਹਾਨੂੰ ਮਿਲ ਜੂ। ਲਓ ਜੀ, ਤੇ ਆਹ ਬਾਜੇ ਵਗੈਰਾ ਹੋ ਗਏ ਨਾ, ਬਾਕੀ ਮਠਿਆਈ ਦੀਆਂ ਦੁਕਾਨਾਂ ਆ ਗਈਆਂ ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ, ਆਹ ਦੇਖੋ ਮਠਿਆਈ, ਤੇ ਇੱਧਰ ਪਕੌੜੇ, ਪਨੀਰ ਵਾਲੇ ਪਕੌੜੇ, ਜਲੇਬੀਆਂ। ਲਓ ਜੀ, ਤੇ ਅੱਗੇ ਚੱਲਦੇ ਹਾਂ, ਆਜੋ ਅੱਗੇ ਦਿਖਾਉਂਦੇ ਆ ਤੁਹਾਨੂੰ। ਬਾਕੀ ਬ੍ਰੈਡ ਤੇ ਹੋਰ ਵੀ ਕਾਫੀ ਤੁਹਾਨੂੰ ਜਿਹੜਾ ਸਮਾਨ ਖਾਣ ਪੀਣ ਨੂੰ ਮਿਲ ਜੂ। ਤੇ ਆਹ ਬ੍ਰੈਡ ਬਾਈ ਇੱਧਰ ਕੱਢ ਰਿਹਾ। ਲਓ ਵੀ, ਬ੍ਰੈਡ ਬਾਈ ਕੱਢ ਰਿਹਾ, ਠੀਕ ਆ ਜੀ। ਤੇ ਆਹ ਬ੍ਰੈਡ ਇੱਧਰ ਜਿਵੇਂ, ਬਾਕੀ ਆਈਸਕ੍ਰੀਮ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਚੰਡੋਲ। ਤੇ ਲਓ ਵੀ, ਲਓ ਵੀ, ਲਓ ਵੀ, ਐਵੇਂ ਦੀਆਂ ਸਾਰੀਆਂ ਦੁਕਾਨਾਂ ਲੱਗੀਆਂ ਨੇ। ਆਪਾਂ ਤੁਹਾਨੂੰ ਦਿਖਾਉਂਦੇ ਹਾਂ ਚੰਡੋਲ ਆ, ਬੈਗ ਵਗੈਰਾ ਤੁਹਾਨੂੰ ਮਿਲ ਜਾਣਗੇ। ਬਾਕੀ ਆਹ ਦੇਖੋ 150 ਦੇ ਦੋ, ਜੇ ਤੁਸੀਂ ਗਿਫਟ ਕਰਨਾ ਤਾਂ ਮੇਲੇ ਤੋਂ ਲੈ ਕੇ ਕਰ ਸਕਦੇ ਹੋ। 150 ਦੇ ਦੋ ਨੇ, 150 ਦੇ ਦੋ ਪੀਸ ਨੇ। ਤੇ ਲਓ ਵੀ ਸੋਹਣੇ ਨੇ ਜੇ ਆਪਾਂ ਗੱਲ ਕਰੀਏ। ਲਓ ਜੀ, ਤੇ ਆਹ ਪਏ ਨੇ ਸਾਰੇ ਇੱਧਰ। ਬਾਕੀ ਹੁਣ ਦਿਖਾਉਂਦੇ ਆ ਤੁਹਾਨੂੰ ਆਪਾਂ ਚੰਡੋਲ, ਕਿਸ਼ਤੀ।
ਕੁਲਫੀ ਬਹੁਤ ਵਧੀਆ, ਇੱਕ ਵਾਰੀ ਖਾਓਗੇ ਬਾਰ-ਬਾਰ ਸਾਡੇ ਕੋਲੇ ਆਓਗੇ।
ਆ ਜਾਓ ਵੀ। ਤੇ ਆਹ ਆ ਗਿਆ ਜੀ ਇੱਧਰ, ਤੇ ਆਹ ਆ ਗਈਆਂ ਇੱਧਰ ਬੱਚੇ ਵਾਲੀਆਂ ਰੇਲ ਗੱਡੀ, ਜਿਹਦੇ 'ਚ ਬੱਚੇ ਬੈਠ ਸਕਦੇ ਆ। ਲਓ ਵੀ, ਤੇ ਆਹ ਆ ਗਈ ਬੱਚੇ ਵਾਲੀ ਰੇਲ ਗੱਡੀ। ਤੇ ਅੱਗੇ ਦਿਖਾਉਂਦੇ ਆ ਤੁਹਾਨੂੰ ਆਪਾਂ। ਤੇ ਅੱਗੇ ਆ ਗਿਆ ਜੀ ਕਿਸ਼ਤੀ, ਆਹ ਆ ਗਈ ਕਿਸ਼ਤੀ।
ਲਓ ਆ ਗਈ ਕਿਸ਼ਤੀ ਤੇ ਆ ਗਈ ਬੱਚੇ ਵਾਲੀ ਇੱਧਰ ਸਾਰੀ ਐਕਟੀਵਿਟੀ। ਤੇ ਬਾਕੀ ਇੱਧਰ ਆ ਗਿਆ ਮਿੱਕੀ ਮਾਊਸ। ਲਓ ਵੀ ਤੇ ਇੱਧਰ ਆ ਗਿਆ ਮਿੱਕੀ ਮਾਊਸ। ਤੇ ਆਹ ਦੇਖੋ ਇੱਧਰ, ਤੇ ਇੱਧਰ ਦੇਖੋ ਬਾਕੀ ਚੰਡੋਲ। ਲਓ ਵੀ ਤੇ ਚੰਡੋਲ ਚੱਲ ਪਿਆ ਜੀ, ਤੇ ਚੰਡੋਲ ਚੱਲ ਪਿਆ ਜੀ ਇੱਧਰ। ਤੇ ਆਹ ਦੇਖੋ ਬਾਕੀ ਇੱਧਰ ਵੀ ਕਿਸ਼ਤੀ ਖੜੀ ਆ। ਤੇ ਚੱਲਦੇ ਆ, ਤੇ ਚੰਡੋਲ ਚੱਲ ਪਿਆ, ਚੰਡੋਲ ਤੁਹਾਨੂੰ ਆਪਾਂ ਦਿਖਾ ਰਹੇ ਆ। ਲਓ ਵੀ ਬਾਕੀ ਆ ਗਈ ਡਰੇਨ ਟ੍ਰੇਨ। ਲਓ ਵੀ ਤੇ ਇਹਦੇ ਵਿੱਚ ਆਪਾਂ ਬੈਠੇ ਆ, ਆਪਾਂ ਜਰਗ ਦੇ ਮੇਲੇ ਤੇ ਬੈਠੇ ਸੀ ਇਹਦੇ ਵਿੱਚ। ਲਓ ਇਹ ਆ ਜੀ ਡਰੇਨ ਟ੍ਰੇਨ। ਬਾਕੀ ਚੰਡੋਲ ਚੱਲਦਾ ਇੱਧਰ, ਤੇ ਇੱਧਰ ਕਿਸ਼ਤੀ। ਬਹੁਤ ਵੱਡਾ ਮੇਲਾ ਤੁਸੀਂ ਦੇਖ ਸਕਦੇ ਹੋ ਸ਼ਹਿਰ ਰਾਏਕੋਟ 'ਚ। ਤੇ ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਦਿਖਾਉਣੇ ਆ ਆਪਾਂ ਦੁਕਾਨਾਂ ਤੇ ਬਾਕੀ ਸਾਰਾ ਮੇਲਾ। ਆ ਜਾਓ ਜੀ। ਬਾਕੀ ਆ ਗਈ ਬੱਚੇ ਦੀ ਖੇਡਾਂ ਆ ਗਈਆਂ ਜਿਵੇਂ ਹਨਾ, ਗੱਡੀਆਂ, ਟਰੈਕਟਰ, ਬਾਕੀ ਆਹ ਹੋਰ ਕਾਫੀ ਸਮਾਨ ਆ ਜਿਵੇਂ ਬੱਚਿਆਂ ਦਾ ਆ ਗਿਆ ਸਾਰਾ। ਤੇ ਇਹ ਵੀ ਤੁਹਾਨੂੰ ਸਾਰਾ ਇੱਥੋਂ ਮਿਲ ਜੂ। ਬਾਕੀ ਅੱਗੇ ਸੇਲ ਆ ਗਈ 20 ਰੁਪਈਏ, 30 ਰੁਪਈਏ। ਲਓ ਵੀ ਝੋਲੇ 200-200 ਰੁਪਏ ਬਾਈ ਕਹਿੰਦਾ ਝੋਲੇ। ਲਓ ਵੀ 250 ਰੁਪਏ ਸੇਲ। ਤੇ ਆਹ ਸਾਰੇ ਬੱਚੇ ਵਾਲੇ ਨੇ ਜਿਵੇਂ। ਤੇ ਬਾਕੀ ਇੱਧਰ ਵੀ ਦੁਕਾਨਾਂ ਲੱਗੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਇੱਧਰ ਚੰਡੋਲ ਲੱਗੇ ਹੋਏ ਨੇ। ਤੇ ਲਓ ਜੀ ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਰੋਡ ਦੇ ਉੱਪਰ ਹੀ ਦੁਕਾਨਾਂ ਨੇ, ਤੇ ਸ਼ਹਿਰ ਰਾਏਕੋਟ ਦੇ ਰੋਡ ਦੇ ਉੱਪਰ ਹੀ ਇਹ ਮੇਲਾ ਲੱਗਿਆ ਹੋਇਆ ਜੀ। ਤੇ ਬਾਕੀ ਅੱਗੇ ਚੱਲਦੇ ਹਾਂ ਆਪਾਂ।
ਆਹ ਖੜਾ ਜੀ ਕਾਲੇ ਰੰਗ ਦਾ ਪਲਟੀਨਾ ਮੋਟਰਸਾਈਕਲ ਆ, ਖੜਾ ਜੀ, ਆ ਖੜਾ ਪਲਟੀਨਾ ਮੋਟਰਸਾਈਕਲ ਖੜਾ ਜੀ, ਆ ਖੜਾ ਕਾਲੇ ਰੰਗ ਦਾ ਪਲਟੀਨਾ ਮੋਟਰਸਾਈਕਲ।
ਲਓ ਜੀ ਆਹ ਮੋਟਰਸਾਈਕਲ ਬਾਈ, ਆਹ ਮੋਟਰਸਾਈਕਲ ਬਾਈ ਲੱਕੀ ਡਰਾ ਕੱਢਣਾ ਪਲਾਟੀਨਾ। ਤੇ ਆਹ ਤੁਸੀਂ ਆਪਣੇ ਹੈਂਡ ਦੇ ਉੱਤੇ ਹੱਥ ਤੇ ਪਤਾ ਲਗਾ ਸਕਦੇ ਹੋ।
ਆ ਜਾਓ ਜੀ, ਆ ਜਾਓ, ਸਿਰਫ 100 ਰੁਪਏ ਚ ਲੈ ਜਾਓ ਪਲਟੀਨਾ, ਸਿਰਫ 100 ਰੁਪਏ ਚ ਲੈ ਜਾਓ, ਸਿਰਫ 100 ਰੁਪਏ ਜੀ, ਸਿਰਫ 100 ਰੁਪਇਆ, ਸਿਰਫ 100।
ਤੇ ਆਹ ਪਲੈਟੀਨਾ ਬਾਈ ਉਹਨਾਂ ਨੇ ਕੱਢਣਾ ਬਾਈ ਨਾਮ ਦੇ ਵਿੱਚ। ਤੇ ਅੱਗੇ ਚੱਲਦੇ ਹਾਂ। ਲਓ ਵੀ 100 ਰੁਪਏ 'ਚ। ਤੇ ਨੇਲ ਪਾਲਿਸ਼ ਦੇਖੋ ਕਿੰਨੀ ਪਈ ਆ। ਲਓ ਵੀ ਇਹ ਵੀ ਤੁਹਾਨੂੰ ਮੇਲੇ ਦੇ ਨੇਲ ਪਾਉਂਡ 30 ਰੁਪਏ ਦੀ ਮਿਲ ਜੂ, ਬਾਈ ਲਿਖਿਆ ਰੇਟ। ਤੇ ਲਓ ਵੀ ਅੱਗੇ ਤੁਹਾਨੂੰ ਦਿਖਾਉਂਦੇ ਆ ਹੋਰ ਦੁਕਾਨਾਂ ਆਪਾਂ, ਜਿਵੇਂ ਤੁਸੀਂ ਦੇਖ ਸਕਦੇ ਹੋ ਐਵੇਂ ਦਾ ਸਾਰਾ।
ਸਰਵਿਸਾਂ ਸਰਕਾਰੀ ਨੰਬਰ ਪਲੇਟਾਂ ਲਵਾ ਕੇ ਦੇਵਾਂਗੇ। ਆਜੋ ਵੀਰ ਜੀ, 100 ਰੁਪਏ ਦਾ ਲੱਕੀ ਕੂਪਨ ਆ, ਟਾਈਮ ਨਾ ਖਰਾਬ ਕਰੋ, ਲਾਈਨ 'ਚ ਲੱਗ ਜਾਓ ਵੀਰ ਜੀ, ਲਾਈਨ 'ਚ ਲੱਗ ਜਾਓ, ਧੱਕਾ ਨਾ ਕਰੋ, ਧੱਕਾ ਨਾ ਕਰੋ।
ਤੇ ਬਾਕੀ ਆਹ ਮੋਟਰਸਾਈਕਲ ਕੱਢਿਆ ਜਾਣਾ ਜੀ। ਲਓ ਜੀ 100 ਰੁਪਏ 'ਚ ਆਹ ਮੋਟਰਸਾਈਕਲ ਕੱਢਿਆ ਜਾਣਾ ਜੀ। ਲਓ ਜੀ,
100 ਰੁਪਏ 'ਚ ਲੱਕੀ ਕੂਪਨ ਆ।
ਲਓ ਜੀ 100 ਰੁਪਏ 'ਚ ਕੱਢਿਆ ਜਾਣਾ।
ਆਜੋ ਵੀਰ ਜੀ, ਆਜੋ ਭਰਾ ਜੀ, 100 ਰੁਪਏ 'ਚ
ਬਾਕੀ ਐਵੇਂ ਦੀਆਂ ਸਾਰੀਆਂ ਦੁਕਾਨਾਂ ਤੁਹਾਨੂੰ ਮਿਲ ਜਾਣਗੀਆਂ।
ਲੱਕੀ ਡਰਾ ਕੱਢਿਆ ਜਾਣਾ, ਸ਼ਾਮ 8 ਵਜੇ ਕੱਢਿਆ ਜਾਣਾ।
ਲਓ ਵੀ ਦੇਖੋ,
ਤੇਲ ਦੀ ਟੈਂਕੀ ਫੁੱਲ, 4 ਸਰਵਿਸਾਂ, ਸਰਕਾਰੀ ਨੰਬਰ
ਤੇ ਚਾਰ ਸਰਵਿਸਾਂ, ਸਰਕਾਰੀ ਨੰਬਰ ਪਲੇਟਾਂ।
ਤੇ ਬਾਕੀ ਆ ਬੱਚੇ ਦੇ ਖੇਡਾਂ ਆ ਗਈਆਂ ਅੱਗੇ, ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਅੱਗੇ ਆ ਗਿਆ ਜਿਵੇਂ ਭੂਤ ਵਾਲੇ ਮੂੰਹ ਬਾਜੇ ਹਨਾ, ਐਵੇਂ ਸਾਰਾ ਆ ਗਿਆ। ਤੇ ਬਾਕੀ ਇੱਧਰ ਵੀ ਆ ਜੀ, ਲਓ ਆ ਦੇਖੋ। ਤੇ ਬਾਕੀ ਇੱਧਰ ਆ ਗਿਆ ਜਿਵੇਂ ਕਿਸਾਨ ਸੋਡਾ ਹੱਬ, ਤੇ ਇੱਧਰ ਪੰਜਾਬੀ ਚਾਟ ਭੰਡਾਰ ਆ ਗਿਆ। ਅੱਗੇ ਲੱਕੀ ਪਾਲ ਚਾਟ ਭੰਡਾਰ ਆ ਗਿਆ ਜੀ। ਤੇ ਆਹ ਬਾਈ ਪੰਜਾਬੀ ਆ ਹੈ। ਲਓ ਜੀ, ਤੇ ਅੱਗੇ ਆ ਗਈਆਂ ਜਲੇਬੀਆਂ, ਤੁਹਾਨੂੰ ਜਲੇਬੀਆਂ ਦਿਖਾਉਂਦੇ ਆਪਾਂ। ਲਓ ਜੀ, ਤੇ ਆਹ ਜਲੇਬੀਆਂ, ਲਓ ਵੀ। ਤੇ ਅੱਗੇ ਦਿਖਾਉਂਦੇ ਆ ਤੁਹਾਨੂੰ ਸਾਰਾ ਮੇਲਾ ਆਪਾਂ, ਤੇ ਦੁਕਾਨਾਂ ਤੁਹਾਨੂੰ ਦਿਖਾਉਂਦੇ ਆ। ਤੇ ਇੱਧਰ ਚੱਲਦਾ ਬਾਈ ਪਾਣੀ, ਪਾਣੀ ਦੀ ਬਾਈ ਉਹਨੀ ਸੇਵਾ ਕਰ ਰਹੇ ਆ। ਤੇ ਇੱਧਰ 5 ਗਲਾਸ ਟੇਬਲ ਉੱਤੇ ਥੱਲੇ ਗਿੱਟਣ 200 ਰੁਪਏ ਇਨਾਮ ਦਿੱਤਾ ਜਾਊਗਾ। ਆਹ ਆ ਗਿਆ 5 ਗਲਾਸਾਂ ਵਾਲਾ, ਟਿਕਟ 30 ਰੁਪਈਏ। ਤੇ ਅੱਗੇ ਆ ਗਿਆ ਰਿੰਗ ਵਾਲਾ, ਜਿਹਦੇ ਵਿੱਚ ਵੀ ਆਪਾਂ ਰਿੰਗ ਪਾਤੀ ਆਪਾਂ ਨੂੰ ਉਹੀ ਚੀਜ਼ ਮਿਲ ਜਾਣੀ ਆ, ਜਿਵੇਂ ਦੇਖ ਲਓ। ਲਓ ਜੀ, ਬਾਕੀ ਮਠਿਆਈ ਦੀਆਂ ਦੁਕਾਨਾਂ ਆ ਗਈਆਂ ਜਿਵੇਂ ਹਨਾ, ਆਹ ਮਠਿਆਈ ਆ ਗਈ ਜਿਵੇਂ ਪਕੌੜੇ, ਜਲੇਬੀਆਂ, ਲਓ ਵੀ ਸਾਰੀਆਂ ਦੁਕਾਨਾਂ ਆ ਗਈਆਂ ਜਿਵੇਂ। ਤੇ ਆਹ ਜਲੇਬੀਆਂ ਦੀ ਆ ਗਈ ਜਿਵੇਂ, ਦੇਖ ਸਕਦੇ ਹੋ। ਬਾਕੀ ਪਕੌੜੇ ਆ ਗਏ ਹਨਾ। ਐਵੇਂ ਦੀਆਂ ਸਾਰੀਆਂ ਤੁਹਾਨੂੰ ਦੁਕਾਨਾਂ ਮੇਲੇ 'ਤੇ ਦੇਖਣ ਨੂੰ ਮਿਲ ਜਾਣਗੀਆਂ, ਤੇ ਫਲ ਫਰੂਟ ਵੀ ਮਿਲ ਜਾਣਗੇ। ਬਾਕੀ ਐਵੇਂ ਦੇ ਬਾਜੇ ਤੇ ਪਰੌਂਠੇ, ਐਵੇਂ ਦਾ ਸਾਰਾ ਇਹ ਮੇਲਾ ਜੀ ਸ਼ਹਿਰ ਰਾਏਕੋਟ ਦਾ। ਤੇ ਕਮੈਂਟ ਤੁਸੀਂ ਜ਼ਰੂਰ ਕਰਿਓ ਵੀ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੁੰਦੇ ਹੋ, ਆਪਾਂ ਕੋਸ਼ਿਸ਼ ਕਰਾਂਗੇ ਤੁਹਾਡਾ ਰਿਪਲਾਈ ਕਰਨ ਦੀ। ਤੇ ਆਪਾਂ ਨੂੰ ਕਮੈਂਟ ਵੀ ਆਇਆ ਵੀ ਰਾਏਕੋਟ ਦਾ ਮੇਲਾ ਦਿਖਾਇਓ, ਲਓ ਜੀ ਆਪਾਂ ਦਿਖਾਤਾ। ਤੇ ਦੁਕਾਨਾਂ ਤੁਹਾਨੂੰ ਦਿਖਾਤੀਆਂ, ਤੇ ਇੱਧਰ ਵੀ ਹੈਗੀਆਂ, ਤੇ ਇੱਧਰ ਹੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਦੁਕਾਨਾਂ। ਅੱਗੇ ਥੋੜ੍ਹੀਆਂ ਦੁਕਾਨਾਂ ਹੈਗੀਆਂ ਨੇ, ਉਹ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ। ਤੇ ਇੱਧਰ ਵੀ ਕਿਸ਼ਤੀ ਚੱਲਦੀ ਹੈ, ਮਿੱਕੀ ਮਾਊਸ ਆ, ਇਹ ਵੀ ਤੁਹਾਨੂੰ ਆਪਾਂ ਦਿਖਾਉਂਦੇ ਹਾਂ, ਆ ਜਾਓ। ਤੇ ਜਿਵੇਂ ਆਹ ਦੇਖੋ ਫੁੱਲ ਕਿੰਨੇ ਸੋਹਣੇ ਪਏ ਨੇ, ਲਓ ਆਹ ਫੁੱਲ ਪਏ ਨੇ ਜੀ, ਬਹੁਤ ਸੋਹਣੇ ਫੁੱਲ। ਤੇ ਆਹ ਬੱਚਿਆਂ ਵਾਲੇ, ਤੇ ਆਹ ਬੱਚਿਆਂ ਦੇ ਕੁੱਦਣ ਵਾਲਾ ਮਤਲਬ ਹਨਾ, ਉਹ ਵੀ ਹੈਗਾ। ਤੇ ਬਾਕੀ ਆਈਸਕ੍ਰੀਮ ਵਗੈਰਾ ਕਾਫੀ ਕੁਛ ਖਾਣ ਨੂੰ ਵੀ ਆਪਾਂ ਕਹੀਏ ਮੇਲੇ 'ਚ ਹੈਗਾ। ਲਓ ਜੀ, ਬਾਕੀ ਆਹ ਆ ਗਿਆ ਜੀ, ਲਓ। ਤੇ ਆਹ ਇੱਧਰ ਟ੍ਰੇਨ ਆ ਗਈ, ਤੇ ਇੱਧਰ ਵੀ ਮਿੱਕੀ ਮਾਊਸ ਆ ਗਿਆ। ਲਓ ਜੀ ਦੇਖੋ, ਤੇ ਬਰਗਰ ਨਿਊਡਲ, ਲਓ ਜੀ ਆਹ ਆ ਗਿਆ ਮਿੱਕੀ ਮਾਊਸ, ਲਓ ਜੀ ਠੀਕ ਆ ਜੀ। ਤੇ ਉਸ ਤੋਂ ਬਾਅਦ ਇੱਧਰ ਆ ਗਿਆ ਜੀ ਕਿਸ਼ਤੀ, ਇਹਦੇ ਕੋਈ ਬੈਠੇ ਨਹੀਂ ਹੈਗਾ ਆ ਕੇ। ਤੇ ਇੱਧਰ ਆ ਗਿਆ ਮਿੱਕੀ ਮਾਊਸ, ਲਓ ਜੀ।
ਚੱਲਦੇ ਹਾਂ ਆਪਾਂ ਅੱਗੇ। ਤੇ ਲਓ ਵੀ ਇਹ ਤੀ ਸਾਰਾ ਰਾਏਕੋਟ ਦਾ ਮੇਲਾ ਆਪਾਂ ਤੁਹਾਨੂੰ ਦਿਖਾਇਆ ਜਿਹੜਾ। ਤੇ ਇੱਧਰ ਵੀ ਦੁਕਾਨਾਂ ਲੱਗੀਆਂ ਨੇ, ਮੈਂ ਤੁਹਾਨੂੰ ਦਿਖਾ ਦਿੰਦੇ ਆ, ਆਜੋ। ਤੇ ਇੱਧਰਲੀ ਸਾਈਡ ਵੀ ਦੁਕਾਨਾਂ ਹੈਗੀਆਂ ਨੇ। ਤੇ ਆਹ ਦੇਖੋ ਜਿਵੇਂ, ਲਓ ਵੀ, ਤੇ ਐਵੇਂ ਫਲ ਫਰੂਟ ਹਨਾ। ਤੇ ਕਾਫੀ ਇਕੱਠ ਹੋਣ ਲੱਗ ਗਿਆ ਮੇਲੇ ਤੇ ਜੇ ਆਪਾਂ ਗੱਲ ਕਰੀਏ। ਤੇ ਆਹ ਇੱਧਰ ਜਿਵੇਂ ਬੱਚੇ ਦੀ ਖੇਡਾਂ ਆ ਗਈਆਂ, ਆਹ ਵੀ ਦੇਖੋ ਸਾਰਾ। ਤੇ ਇਹ ਆ ਸਾਰਾ ਮੇਲਾ ਸ਼ਹਿਰ ਰਾਏਕੋਟ ਦਾ ਜੀ। ਤੇ ਬਾਕੀ ਤੁਸੀਂ ਕਮੈਂਟ ਜ਼ਰੂਰ ਕਰਿਓ ਕਿ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੁੰਦੇ ਹੋ। ਲਓ ਜੀ, ਤੇ ਇੱਧਰ ਵੀ ਲੱਗੀਆਂ ਹੋਈਆਂ ਦੁਕਾਨਾਂ ਜੀ ਸਾਰੀਆਂ, ਦੇਖ ਸਕਦੇ ਹੋ ਤੁਸੀਂ। ਤੇ ਅੱਗੇ ਜਿਵੇਂ ਆ ਖੋਏ ਵਾਲੀ ਕੁਲਫੀ, ਡਰਾਈ ਫਰੂਟ ਕੁਲਫੀ, ਮਿਲਕ ਬਦਾਮ ਆਈਸਕ੍ਰੀਮ ਹੈ ਨਾ ਐਵੇਂ। ਬਾਕੀ ਅੱਗੇ ਬੈਗ ਵਗੈਰਾ ਆ ਗਏ ਹਨਾ ਸਾਰੇ, ਤੁਸੀਂ ਦੇਖ ਸਕਦੇ ਹੋ। ਤੇ ਇਕੱਠ ਹੋਣ ਲੱਗ ਗਿਆ ਮੇਲੇ ਤੇ।
ਕੋਈ ਜ਼ਿਆਦਾ ਪਰਚੀ ਨਹੀਂ, ਥੋੜੀ ਹੋਈ ਆ।
ਤੇ ਲਓ ਵੀ,
ਸਾਰੇ ਮੇਲੇ ਦਾ ਆਨੰਦ ਮਾਣੋ। 20 ਰੁਪਏ ਬਸ।
ਲਓ ਵੀ,
ਲਓ ਜੀ, ਕਹਿੰਦੇ 20 ਰੁਪਏ ਦੇ ਵਿੱਚ ਅਸੀਂ ਮੋਟਰਸਾਈਕਲ ਦੀ ਰਾਖੀ ਰੱਖਾਂਗੇ ਇੱਥੇ ਖੜ ਕੇ।
ਲਓ ਬਾਈ 20 ਰੁਪਏ ਦੇ ਵਿੱਚ, ਮੈਨੂੰ ਲੱਗਿਆ ਪਹਿਲਾਂ 100 ਕਹਿੰਦੇ ਨੇ ਬਾਈ, ਇਹ 20 ਰੁਪਏ ਕਹਿੰਦੇ ਨੇ। ਲਓ ਵੀ,
ਸਟੈਂਡ ਬਣਾਇਆ ਹੋਇਆ। 20 ਰੁਪਏ ਦੇ ਵਿੱਚ ਅਸੀਂ ਰਾਖੀ ਰੱਖਾਂਗੇ 11 ਵਜੇ ਤੱਕ ਰਾਤ ਨੂੰ।
ਲਓ ਆਹ ਬਾਈ ਉਹਨਾਂ ਮੋਟਰਸਾਈਕਲ ਕੱਟਣਾ ਬਾਈ
ਮੇਲੇ ਦੀ ਸ਼ਾਨ ਆ ਉਧਰਲੇ ਪਾਸੇ ਬਲੈਕ ਰੰਗ ਦਾ ਪਲੈਟੀਨਾ ਮੋਟਰਸਾਈਕਲ 100 ਰੁਪਏ ਚ ਦੇਣਾ ਆਪਾਂ, ਬਾਹਲਾ ਮਹਿੰਗਾ ਨਹੀਂ।
100 ਰੁਪਏ ਆ, 100 ਰੁਪਏ।
ਲੈ ਜਾਓ ਲੁੱਟ ਕੇ।
ਤੇ ਆਹ ਦੇਖੋ ਇੱਧਰ ਸਾਰਾ, ਲਓ। ਤੇ ਐਵੇਂ ਦਾ ਸਾਰਾ ਇਹ ਮੇਲਾ ਜੀ। ਤੇ ਬਾਕੀ ਠੀਕ ਆ ਜੀ, ਆਹ ਦੇਖ ਸਕਦੇ ਹੋ ਤੁਸੀਂ ਸਾਰਾ। ਲਓ ਜੀ, ਤੇ ਬਾਕੀ ਇੱਧਰ ਵੀ ਅੱਗੇ ਦੁਕਾਨਾਂ ਲੱਗੀਆਂ ਹੋਈਆਂ ਨੇ। ਬਾਕੀ ਬੱਚੇ ਦੇ ਖੇਡਾਂ ਨਾ ਤੁਸੀਂ ਦੇਖ ਸਕਦੇ ਹੋ ਸਾਰੀਆਂ। ਲਓ ਵੀ ਦੇਖ ਸਕਦੇ ਹੋ। ਤੇ ਬਾਕੀ ਐਵੇਂ ਸਾਰੀਆਂ ਦੁਕਾਨਾਂ ਤੁਹਾਨੂੰ ਮਿਲ ਜਾਣਗੀਆਂ। ਤੇ ਇੱਧਰ ਕੱਪ ਵਗੈਰਾ, ਕੱਚ ਦਾ ਸਮਾਨ ਸਾਰਾ ਆ ਗਿਆ। ਲਓ ਜੀ, ਤੇ ਇਹ ਤੀ ਸਾਰਾ ਮੇਲਾ ਸ਼ਹਿਰ ਰਾਏਕੋਟ ਦਾ ਜੀ। ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸ਼ਹਿਰ ਰਾਏਕੋਟ ਦਾ ਮੇਲਾ ਦਿਖਾਇਆ ਤੇ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ 'ਚ। ਤੁਹਾਡਾ ਸਾਰਿਆਂ ਦਾ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ।